ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਆਓ ਸਤਿਗੁਰਾਂ ਦੀ ਬਾਣੀ ਦੇ ਅੱਜ ਆਪਾਂ ਇੱਕ ਟੌਪਿਕ ਦੇ ਉੱਤੇ ਵਿਚਾਰ ਕਰਦੇ ਹਾਂ। ਥੋੜ੍ਹਾ ਕੋਸ਼ਿਸ਼ ਕਰੀਏ, ਥੋੜ੍ਹਾ ਸਮਝਣ ਦਾ ਯਤਨ ਕਰੀਏ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੇ ਵੀ ਜੀਵ ਜਦੋਂ ਜਿਨ੍ਹਾਂ ਦੇ ਮਨ 'ਚ ਥੋੜ੍ਹੀ ਬਹੁਤ ਜਾਗਰਤੀ ਆ ਜਾਂਦੀ ਹੈ ਕਿ ਆਪਾਂ ਇਸ ਸੰਸਾਰ ਦੇ ਵਿੱਚ ਪਰਮਾਤਮਾ ਨੂੰ ਮਿਲਣ ਵਾਸਤੇ ਆਏ ਹਾਂ, ਸਾਡੇ ਜੀਵਨ ਦਾ ਲਕਸ਼ ਹੀ ਇਹ ਹੈ, ਮਕਸਦ ਹੀ ਇਹ ਹੈ, ਤੇ ਫਿਰ ਮਾਲਕ ਜਿਨ੍ਹਾਂ ਦੇ ਉੱਤੇ ਕਿਰਪਾ ਕਰ ਦਿੰਦਾ, ਜਿਨ੍ਹਾਂ ਨੂੰ ਸੱਚਾ ਮਾਰਗ, ਪ੍ਰੇਮ ਦਾ ਮਾਰਗ ਆਪ ਦੱਸ ਦਿੰਦਾ ਹੈ ਕਿ ਇਸ ਤਰੀਕੇ ਨਾਲ, ਇਸ ਰਸਤੇ ਰਾਹੀਂ ਤੁਸੀਂ ਮੇਰੇ ਨਾਲ ਮਿਲਾਪ ਕਰ ਸਕਦੇ ਹੋ। ਫਿਰ ਜਿਹੜਾ ਜੀਵ ਉਸ ਮਾਰਗ ਉੱਤੇ ਚੱਲਣਾ ਸ਼ੁਰੂ ਕਰ ਦਿੰਦਾ ਹੈ ਤੇ ਫਿਰ ਉਹਦੇ ਮਨ ਦੀ ਇਹ ਤਾਂਘ ਬਣਨੀ ਸ਼ੁਰੂ ਹੋ ਜਾਂਦੀ ਹੈ ਕਿ ਜਲਦੀ ਤੋਂ ਜਲਦੀ ਹੁਣ ਮਾਲਕ ਮੇਰੇ ਤੇ ਕਿਰਪਾ ਕਰ ਦੇਵੇ, ਕਿਉਂਕਿ ਪਹਿਲਾਂ ਹੀ ਬੜਾ ਭਟਕਿਆ ਹੁੰਦਾ ਹੈ। ਇੱਕ ਤਾਂ ਉਹ ਜੀਵ ਹੁੰਦੇ ਆ ਨਾ ਜਿਨ੍ਹਾਂ ਨੂੰ ਰਸਤਾ ਹੀ ਨਹੀਂ ਪਤਾ, ਜਿਹਨੂੰ ਬਾਣੀ ਕਹਿੰਦੀ ਹੈ ਪੰਥਾ ਪ੍ਰੇਮ ਨਾ ਜਾਣੀ ਭੂਲੀ ਫਿਰੇ ਗਵਾਰ। ਵੀ ਪਿਆਰ ਦਾ ਰਸਤਾ ਨਹੀਂ ਜਾਣਿਆ, ਅਜੇ ਭੁੱਲਿਆ ਫਿਰਦਾ ਹੈ। ਉਹ ਇਹ ਤੇ ਉਹ ਨੇ ਜਿਹੜੇ ਭੁੱਲੇ ਫਿਰਦੇ ਆ। ਭਾਵਨਾ ਸੱਚੀ ਹੈ, ਮਿਲਣਾ ਚਾਹੁੰਦੇ ਆ, ਪਰ ਰਸਤਾ ਗਲਤ ਪਕੜਿਆ ਹੈ। ਦਸ ਸਾਲ ਹੋ ਗਏ ਆ, ਵੀਹ ਸਾਲ ਹੋ ਗਏ ਆ, ਭਟਕੀ ਜਾ ਰਹੇ ਆ, ਪਰ ਅਜੇ ਅੰਦਰ ਨੂੰ ਸ਼ਾਂਤੀ ਨਹੀਂ ਆਈ। ਅਜੇ ਉਹ ਜੋ ਚੀਜ਼ ਮਿਲਣੀ ਚਾਹੀਦੀ ਸੀ, ਜਿਹਦਾ ਨਾਮ ਹੀ ਆਨੰਦ ਹੈ, ਪਰਮਾਤਮਾ ਦਾ ਦੂਸਰਾ ਨਾਮ ਹੀ ਆਨੰਦ ਹੈ, ਉਹ ਆਨੰਦ ਅਜੇ ਮਿਲਿਆ ਹੀ ਨਹੀਂ। ਸਿਰਫ ਅਜੇ ਭਟਕ ਰਿਹਾ, ਅਜੇ ਭਟਕਣਾ ਦੇ ਵਿੱਚ ਅਜੇ ਟਿਕਾ ਨਹੀਂ ਆਇਆ। ਪਰ ਜਿਨ੍ਹਾਂ ਤੇ ਮਾਲਕ ਦੀ ਕਿਰਪਾ ਹੋ ਗਈ, ਜਿਨ੍ਹਾਂ ਨੂੰ ਰਸਤਾ ਹੁਣ ਮਿਲ ਗਿਆ ਸਹੀ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਦੀ ਬਾਣੀ ਸਾਨੂੰ ਸਮਝਾਉਂਦੀ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਇੱਕ ਕੋਚ ਦੀ ਤਰ੍ਹਾਂ ਕੰਮ ਕਰਦੀ ਹੈ। ਆਪਾਂ ਖੇਡ ਵਿੱਚ ਪਏ ਹਾਂ ਨਾ, ਤੇ ਖੇਡ ਵਿੱਚ ਕੁਝ ਹਦਾਇਤਾਂ ਹੁੰਦੀਆਂ ਨੇ। ਗੁਰੂ ਸਾਨੂੰ ਸਮਝਾਉਂਦਾ ਹੈ, ਦੱਸਦੇ ਨੇ ਪਾਤਸ਼ਾਹ ਸਾਨੂੰ ਵੀ ਭਾਈ ਆਹ ਕੰਮ ਨਹੀਂ ਕਰਨੇ, ਆਹ ਕਰਨਾ ਹੈ ਤੇ ਆਹ ਨਹੀਂ ਕਰਨਾ। ਦੇਖੋ ਪਿਆਰਿਓ, ਹਰ ਇੱਕ ਜੀਵਨ, ਕੋਈ ਵੀ ਮਨੁੱਖ ਐਸਾ ਨਹੀਂ ਹੈ ਜਿਹੜਾ ਜੀਵਨ 'ਚ ਗਲਤੀਆਂ ਨਹੀਂ ਕਰਦਾ, ਹਰ ਇੱਕ ਕੋਲੋਂ ਹੁੰਦੀਆਂ ਨੇ। ਪਰ ਮਹਾਰਾਜ ਦੀ ਬਾਣੀ ਕਹਿੰਦੀ ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੇ ਮਾਰਗ ਪਾਵੇ। ਮਾਲਕ ਕੀ ਕਰਦਾ, ਸਾਡੇ ਪਿਛਲੇ ਔਗਣਾਂ ਨੂੰ ਬਖਸ਼ ਦਿੰਦਾ ਹੈ ਤੇ ਗਾਂਹ ਸਾਨੂੰ ਰਸਤਾ ਦਿਖਾ ਦਿੰਦਾ ਹੈ। ਬਖਸ਼ਦਾ ਉਹ ਇਸ ਕਰਕੇ ਹੈ ਕਿ ਅਗਾਂਹ ਤੋਂ ਗਲਤੀ ਨਾ ਕਰੇ। ਪਰ ਜਦੋਂ ਆਪਾਂ ਫੇਰ ਗਲਤੀ ਕਰ ਦਿੰਦੇ ਹਾਂ, ਰਾਹ ਲੈ ਕੇ ਵੀ, ਗੁਰ ਦਾ ਗਿਆਨ ਲੈ ਕੇ ਵੀ ਫੇਰ ਆਪਾਂ ਗਲਤੀ ਕਰ ਦਿੱਤੀ, ਫਿਰ ਆਪਾਂ ਬੇਮੁਖ ਹੋ ਜਾਂਦੇ ਹਾਂ। ਬੇਮੁਖ ਦਾ ਮਤਲਬ ਕਿ ਆਪਾਂ ਫਿਰ ਮਾਲਕ ਦੇ ਸਨਮੁਖ ਨਹੀਂ ਹੋ ਸਕਦੇ। ਮਹਾਰਾਜ ਦੀ ਬਾਣੀ ਕਹਿੰਦੀ ਹੈ ਜੇ ਕੋ ਗੁਰ ਤੇ ਬੇਮੁਖ ਹੋਵੇ ਬਿਨ ਸਤਿਗੁਰ ਮੁਕਤ ਨਾ ਪਾਵੇ। ਇਹ ਵੀ ਇੱਕ ਅਪਰਾਧ ਹੈ ਬੜਾ ਵੱਡਾ। ਇਸ ਕਰਕੇ ਫਿਰ ਬੇਮੁਖ ਨਹੀਂ ਹੋਣਾ ਹੁੰਦਾ। ਫਿਰ ਤਾਂ ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਫਿਰ ਤੇ ਬਸ ਪੈਰ ਧਰ ਦਿੱਤਾ, ਹੁਣ ਚੱਲਣਾ ਹੀ ਹੈ ਫਿਰ ਅੱਗੇ ਨੂੰ। ਦੁੱਖ ਸੁੱਖ ਨੂੰ ਸਮ ਕਰਕੇ ਫਿਰ ਤੁਰੇ ਰਹਿਣਾ ਹੁੰਦਾ।
ਸੋ ਆਓ ਆਪਾਂ ਅੱਜ ਇਸੇ ਚੀਜ਼ ਨੂੰ ਵਿਚਾਰਦੇ ਹਾਂ ਕਿ ਕਿੰਨਾ ਚੀਜ਼ਾਂ ਤੋਂ ਆਪਾਂ ਜਿਹੜਾ ਉਹ ਪਰਹੇਜ਼ ਰੱਖਣਾ ਹੈ। ਭੁੱਲ ਕੇ ਵੀ ਆਪਾਂ ਇਹ ਗਲਤੀਆਂ ਜਿਹੜੀਆਂ ਨੇ ਉਹ ਜੀਵਨ ਦੇ ਵਿੱਚ ਨਹੀਂ ਕਰਨੀਆਂ। ਪਿੱਛੇ ਹੋ ਗਈਆਂ ਨੇ ਉਹ ਇੱਕ ਅਲੱਗ ਚੀਜ਼ ਹੈ, ਪਰ ਜਿਨ੍ਹਾਂ ਨੂੰ ਹੁਣ ਸੋਝੀ ਆ ਗਈ ਹੈ, ਜਿਨ੍ਹਾਂ ਨੂੰ ਰਸਤਾ ਮਿਲ ਗਿਆ, ਜਾਣ ਬੁੱਝ ਕੇ ਉਹ ਗਲਤੀਆਂ ਨਹੀਂ ਕਰਨੀਆਂ। ਕਬੀਰ ਮਨ ਜਾਣੇ ਸਭ ਬਾਤ, ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸ਼ਲਾਤ ਹਾਥ ਦੀਪ ਕੂਏ ਪੜੇ। ਕਬੀਰ ਸਾਹਿਬ ਕਹਿੰਦੇ ਹੱਥ ਵਿੱਚ ਦੀਵਾ ਵੀ ਫੜਿਆ ਫਿਰ ਵੀ ਖੂਹ 'ਚ ਡਿੱਗ ਪਿਆ। ਚਲੋ ਜਿੰਨਾ ਚਿਰ ਹਨੇਰਾ ਸੀ ਓਨਾ ਚਿਰ ਡਿੱਗਦਾ ਸੀ, ਵੱਖਰੀ ਗੱਲ ਹੈ, ਪਰ ਹੁਣ ਤੇ ਦੀਵਾ ਮਿਲ ਗਿਆ, ਹੁਣ ਤੇ ਰਸਤਾ ਮਿਲ ਗਿਆ, ਹੁਣ ਕਿਉਂ ਖੂਹ 'ਚ ਡਿੱਗਦਾ? ਇਸ ਕਰਕੇ ਗਲਤੀਆਂ ਨਹੀਂ ਕਰਨੀਆਂ। ਇੱਕ ਪਹਿਲਾਂ ਆਪਾਂ ਭਾਈ ਗੁਰਦਾਸ ਜੀ ਦਾ ਇੱਕ ਸ਼ਬਦ ਪੜ੍ਹ ਲੈਂਦੇ ਹਾਂ, ਜਿਸ 'ਚ ਮਹਾਰਾਜ ਸਾਨੂੰ ਭਾਈ ਸਾਹਿਬ ਭਾਈ ਗੁਰਦਾਸ ਜੀ ਸਾਨੂੰ ਸਮਝਾਉਂਦੇ, ਕਹਿੰਦੇ ਕੀ ਕਰਨਾ ਹੈ ਗੁਰਮੁਖ ਨੇ। ਕਹਿੰਦੇ ਗੁਰਮੁਖ ਥੋੜ੍ਹਾ ਬੋਲਣਾ, ਥੋੜ੍ਹਾ ਸੌਣਾ, ਥੋੜ੍ਹਾ ਖਾਣਾ। ਸਭ ਤੋਂ ਪਹਿਲੀ ਚੀਜ਼ ਇਹ ਸਮਝਾ ਦਿੱਤੀ ਸਾਨੂੰ। ਹੁਣ ਬੋਲਣ ਦਾ ਮਤਲਬ ਇਹ ਨਹੀਂ ਹੈ ਕਿ ਬੋਲਣਾ ਹੀ ਨਹੀਂ ਹੈ, ਥੋੜ੍ਹਾ ਬੋਲਣਾ ਮਤਲਬ ਜਿੱਥੇ ਬੋਲਣ ਹਾਰੀਐ ਤਿੱਥੈ ਚੰਗੀ ਚੁੱਪ। ਸੌਣ ਦਾ ਮਤਲਬ ਇਹ ਹੁੰਦਾ ਪਿਆਰਿਓ ਕਿ ਹੁਣ ਇੱਥੇ ਦੋ ਚੀਜ਼ਾਂ ਆ ਜਾਂਦੀਆਂ, ਇੱਕ ਤਾਂ ਹੁੰਦਾ ਮਨ ਦਾ ਸੌਣਾ, ਇੱਕ ਹੁੰਦਾ ਤਨ ਦਾ ਸੌਣਾ। ਤੇ ਵੈਸੇ ਹੁਣ ਜਿਵੇਂ ਅਭਿਆਸੀ ਜੀਵ ਹੈ, ਆਪਾਂ ਵੀ ਜਿਹੜੇ ਜੋ ਵੀ ਜੀਵ ਅਭਿਆਸ ਕਰਦੇ ਆ, ਕੋਸ਼ਿਸ਼ ਕਰਨੀ ਹੁੰਦੀ ਹੈ ਕਿ ਆਪਾਂ ਆਪਣੀ ਨੀਂਦ ਨੂੰ ਤਿਆਗ ਕੇ ਜਿਹੜਾ ਸਵੇਰੇ ਵੀ ਅਭਿਆਸ ਉਹ ਕਰਨਾ ਹੁੰਦਾ ਹੈ। ਇਹ ਹੈ ਵੀ ਜਿਹੜਾ ਅਭਿਆਸੀ ਜੀਵ ਹੈ ਉਹ ਬਹੁਤਾ ਆਲਸੀ ਵੀ ਨਾ ਹੋਵੇ, ਕਿਉਂਕਿ ਆਲਸੀ ਜੀਵ ਵੀ ਜਿਹੜਾ ਹੈ ਨਾ, ਜਿਵੇਂ ਪਾਤਸ਼ਾਹ ਦੀ ਬਾਣੀ ਕਹਿੰਦੀ ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਆਲਸ ਕਿੱਥੇ ਨਹੀਂ ਕਰਦਾ, ਬੁਰੇ ਕੰਮ ਵਾਸਤੇ ਕੋਈ ਆਲਸ ਨਹੀਂ ਹੈ। ਪਰ ਜਿੱਥੇ ਲਾਹਾ ਹੈ ਮਹਾਰਾਜ ਕਹਿੰਦੇ ਲਾਹੇ ਕੋ ਤੂੰ ਢੀਲਾ ਢੀਲਾ, ਰੇ ਮੂੜੇ ਲਾਹੇ ਕੋ ਤੂੰ ਢੀਲਾ ਢੀਲਾ, ਟੋਟੇ ਕੋ ਵੇਗ ਧਾਇਆ, ਜਿੱਧਰ ਘਾਟਾ ਉਧਰ ਭੱਜ ਕੇ ਜਾਂਦਾ ਤੂੰ। ਆਲਸੀ ਨਹੀਂ ਹੋਣਾ ਚਾਹੀਦਾ ਜਿਹੜਾ ਅਭਿਆਸੀ ਜੀਵ ਹੈ। ਤੇ ਥੋੜ੍ਹਾ ਖਾਣਾ, ਥੋੜ੍ਹਾ ਖਾਣੇ ਦਾ ਮਤਲਬ ਇਹ ਹੈ ਕਿ ਗੁਰੂ ਪਿਆਰੀ ਸਾਧ ਸੰਗਤ ਜੀ ਇੰਨਾ ਵੀ ਨਾ ਆਪਣੇ ਢਿੱਡ ਨੂੰ ਕਸ਼ਟ ਦੇਈ ਜਾਵੇ ਕਿ ਬਾਣੀ ਕਹਿੰਦੀ ਹੈ ਫਿੱਟ ਅਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ, ਖਾ ਖਾ ਕੇ ਪੇਟ ਹੀ ਵਧਾਈ ਜਾਵੇ। ਪਰ ਜਿਸ ਕਾਰਜ ਵਾਸਤੇ ਜਿਹੜਾ ਖਾਣ ਵਾਸਤੇ ਦੇ ਰਿਹਾ ਉਹਨੂੰ ਤੇ ਆਇਆ ਹੀ ਨਹੀਂ। ਚਲੋ ਇਹ ਤੇ ਇੱਕ ਆਪਾਂ ਨਾਲ ਪੰਕਤੀ ਹੈ ਭਾਈ ਗੁਰਦਾਸ ਦੀ। ਹੁਣ ਜਿਹੜਾ ਮੇਨ ਚੀਜ਼ ਹੈ ਆਪਾਂ ਉਸ ਦੀ ਵਿਚਾਰ ਕਰਦੇ ਹਾਂ, ਜਿੱਥੇ ਪਾਤਸ਼ਾਹ ਨੇ ਸਾਨੂੰ ਬਿਲਕੁਲ ਮਨ੍ਹਾ ਕੀਤਾ ਉਹ ਆਪਾਂ ਗੁਰਬਾਣੀ 'ਚੋਂ ਵੀ ਲਵਾਂਗੇ ਤੇ ਆਪਾਂ ਹੁਣ ਭਾਈ ਗੁਰਦਾਸ ਦਾ ਪਹਿਲਾਂ ਆਪਾਂ ਸ਼ਬਦ ਹੁਣ ਖੋਲ੍ਹਿਆ ਹੀ ਪੜ੍ਹ ਲਈਏ। ਇਹ ਤਾਂ ਚਲੋ ਹੈ ਹੀ ਆ, ਇਹ ਤੇ ਆਪਾਂ ਕੋਸ਼ਿਸ਼ ਕਰਨੀ ਹੈ, ਵੈਸੇ ਵੀ ਸਾਡੀ ਸਿਹਤ ਵਾਸਤੇ ਵੀ ਚੰਗਾ ਆ, ਸਰੀਰਕ ਤੌਰ ਤੇ ਵੀ ਜੇ ਆਪਾਂ ਦੇਖੀਏ। ਹੁਣ ਮਨ ਦੇ ਪਰਹੇਜ਼ਾਂ ਦੀ ਆਪਾਂ ਗੱਲ ਕਰਦੇ ਹਾਂ। ਫਿਰ ਤੇ ਭਾਈ ਗੁਰਦਾਸ ਜੀ ਕਹਿੰਦੇ ਕਹਿੰਦੇ ਪਰ ਤਨ ਪਰ ਧਨ ਪਰ ਹਰੈ ਪਰ ਨਿੰਦਾ ਸੁਣ ਮਨ ਸਰਮਾਣਾ।
ਕਿੰਨਾ ਚੀਜ਼ਾਂ ਤੋਂ ਪਰੇ ਰਵੇ। ਇੱਕ ਪਰਾਏ ਤਨ ਤੋਂ, ਪਰ ਸ਼ਬਦ ਹੁੰਦਾ ਪਰਾਇਆ, ਪਰ ਤਨ ਪਰਾਏ ਤਨ ਤੋਂ, ਪਰਾਏ ਧਨ ਤੋਂ ਪਰ ਹਰੇ ਦੂਰ ਰਵੇ, ਤੇ ਪਰ ਨਿੰਦਾ, ਪਰਾਈ ਨਿੰਦਿਆ ਤੋਂ ਵੀ ਸੁਣਨ ਤੋਂ ਪਰਹੇਜ ਰੱਖੇ। ਤਿੰਨ ਅਪਰਾਧ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਇਹਨਾਂ ਤਿੰਨਾਂ ਚੀਜ਼ਾਂ ਨੂੰ ਅਪਰਾਧ ਮੰਨਦੀ ਹੈ, ਤੇ ਭਾਈ ਗੁਰਦਾਸ ਜੀ ਨੇ ਵੀ ਇਸ ਚੀਜ਼ ਤੇ ਮੋਹਰ ਲਾ ਦਿੱਤੀ ਹੈ। ਹੁਣ ਆਪਾਂ ਇੱਕ ਗੁਰਬਾਣੀ ਦਾ ਸ਼ਬਦ ਪੜ੍ਹ ਲੈਂਦੇ ਹਾਂ। ਮਹਾਰਾਜ ਕਹਿੰਦੇ ਕਹਿੰਦੇ ਗੋਬਿੰਦ ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਥਾ ਦੀਆ, ਤਿਨ ਕੀ ਭਉ ਭਗਤ ਨਹੀਂ ਸਾਧੀ। ਅਪਰਾਧੀ ਹਾਂ, ਕੀ ਅਪਰਾਧ ਕਰਦੇ ਆ? ਮਹਾਰਾਜ ਕਹਿੰਦੇ ਪਰ ਤਨ ਪਰ ਧਨ ਪਰਤੀ ਨਿੰਦਾ ਪਰ ਅਪਵਾਦ ਨਾ ਛੂਟੇ, ਗੋਬਿੰਦ ਹਮ ਐਸੇ ਅਪਰਾਧੀ। ਕਿ ਨਾ ਮੇਰੇ ਕੋ ਪਰਾਇਆ ਤਨ ਛੁੱਟਦਾ ਪਿਆ, ਨਾ ਪਰਾਇਆ ਧਨ ਛੁੱਟਦਾ ਪਿਆ, ਨਾ ਪਰਾਈ ਨਿੰਦਿਆ। ਇਹ ਸਭ ਤੋਂ ਵੱਡੀਆਂ ਮਨ ਵਾਸਤੇ ਬੱਜਰ ਕੁਰਹਿਤਾਂ ਨੇ। ਅਭਿਆਸੀ ਜੀਵ ਜੇ ਇਹ ਗਲਤੀਆਂ ਕਰੇਗਾ, ਭਾਵੇਂ ਜਿੰਨਾ ਮਰਜ਼ੀ ਪਿਆਰਿਓ ਅਭਿਆਸ ਕਰੀ ਜਾਵੇ, ਜੋ ਮਰਜ਼ੀ ਕਰੀ ਜਾਵੇ, ਪਰਮਾਤਮਾ ਦੀ ਪ੍ਰਾਪਤੀ ਨਹੀਂ ਕਦੇ ਵੀ ਹੋ ਸਕਦੀ। ਜਿਹੜੇ ਸੱਚੇ ਮਾਰਗ ਉੱਤੇ ਚੱਲਦੇ ਪਏ ਆ, ਜਿਨ੍ਹਾਂ ਨੂੰ ਤਾਂਘ ਬਣ ਗਈ ਹੈ ਕਿ ਹੁਣ ਮਿਲੇਗਾ, ਦੂਜਿਆਂ ਨੂੰ ਮਿਲ ਗਿਆ, ਤਿੰਨਾਂ ਦੇਖ ਮਨ ਚਾਉ ਠੰਦਾ ਹੁਣ ਕਦ ਪਾਈ ਗੁਣ ਤਾਸਾ। ਜਿਨ੍ਹਾਂ ਨੂੰ ਵੇਖ ਕੇ ਚਾਅ ਉੱਠਿਆ ਸੀ ਕਿ ਉਹਨਾਂ ਨੂੰ ਮਿਲ ਗਿਆ, ਮੈਨੂੰ ਵੀ ਮਿਲੇਗਾ, ਮਾਰਗ ਪਕੜ ਲਿਆ, ਪਰ ਆਹ ਗਲਤੀਆਂ ਕਰ ਰਿਹਾ, ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਚਾਅ ਦਾ ਚਾਅ ਹੀ ਬਣਿਆ ਰਹਿ ਜਾਣਾ, ਪ੍ਰਾਪਤੀ ਨਹੀਂ ਹੋਏਗੀ ਉਹਨਾਂ ਨੂੰ। ਇਹ ਸਭ ਤੋਂ ਵੱਡੀ ਬੱਜਰ ਕੁਰਹਿਤ ਹੈ ਗੁਰਮਤਿ ਦੇ ਵਿੱਚ। ਹਾਲਾਂਕਿ ਤਨ ਦੇ ਉੱਤੇ ਵੀ ਆਉਂਦੀਆਂ, ਆਪਾਂ ਤਨ ਕਰਕੇ ਕੁਰਹਿਤਾਂ ਪੜ੍ਹਦੇ ਹਾਂ, ਸਿੱਖ ਰਹਿਤ ਮਰਿਆਦਾ ਅਕਾਲ ਤਖਤ ਸਾਹਿਬ ਵੱਲੋਂ ਵੀ ਜੋ ਬਣੀਆਂ ਹੋਈਆਂ ਨੇ, ਪਰ ਆਪਾਂ ਮਨ ਦੀ ਗੱਲ ਕਰ ਰਹੇ ਹਾਂ, ਜਿਹੜੇ ਮਨ ਦਾ ਅਭਿਆਸ ਕਰਦੇ ਪਏ ਨੇ ਹੁਣ। ਇਹ ਸਭ ਤੋਂ ਵੱਡੇ ਗੁਰੂ ਪਿਆਰੀ ਸਾਧ ਸੰਗਤ ਜੀ ਇਹ ਅਪਰਾਧ ਨੇ। ਇਸ ਕਰਕੇ ਆਪਾਂ ਇਸ ਚੀਜ਼ ਦਾ ਬਿਲਕੁਲ ਖਿਆਲ ਰੱਖਣਾ ਹੈ। ਹੁਣ ਇੱਥੇ ਪਹਿਲਾ ਸ਼ਬਦ ਆਇਆ ਪਰ ਤਨ। ਪਰ ਤਨ ਦਾ ਮਤਲਬ ਹੁੰਦਾ ਪਰਾਇਆ ਤਨ। ਜਿਵੇਂ ਆਪਾਂ ਬਾਣੀ ਦੇ ਵਿੱਚ ਸ਼ਬਦ ਪੜ੍ਹਦੇ ਹਾਂ, ਘਰ ਕੀ ਨਾਰ ਤਿਆਗੇ ਅੰਧਾ, ਪਰ ਨਾਰੀ ਸਿਉ ਘਾਲੇ ਧੰਦਾ। ਮਹਾਰਾਜ ਕਹਿੰਦੇ ਭੁੱਲ ਕੇ ਵੀ ਜਿਹੜਾ ਹੈ ਉਹ ਆਪਾਂ ਕਿਸੇ ਪਰਾਏ ਸਰੀਰ ਵੱਲ ਨਹੀਂ ਤੱਕਣਾ ਹੁੰਦਾ ਗਲਤ ਨਿਗਾਹ ਦੇ ਨਾਲ। ਇੱਕ ਦੇਖਣਾ ਹੁੰਦਾ, ਇੱਕ ਹੁੰਦਾ ਦੇਖਣਾ ਉਹ ਇੱਕ ਅਲੱਗ ਚੀਜ਼ ਹੁੰਦੀ, ਇੱਕ ਹੁੰਦਾ ਨਜ਼ਰੀਆ। ਜਿਵੇਂ ਭਾਈ ਗੁਰਦਾਸ ਜੀ ਦਾ ਹੀ ਇਹ ਸ਼ਬਦ ਆਪਾਂ ਪੜ੍ਹਦੇ ਹਾਂ, ਦੇਖ ਪਰਾਈਆਂ ਚੰਗੀਆਂ ਸਭ ਮਾਵਾਂ ਭੈਣਾਂ ਧੀਆਂ ਜਾਣੇ। ਉਹਨਾਂ ਨੇ ਸਾਨੂੰ ਰਿਸ਼ਤੇ ਦੱਸ ਦਿੱਤੇ ਆ ਕਿ ਦੇਖੋ ਜ਼ਰੂਰ, ਪਰ ਆਹ ਰਿਸ਼ਤੇ ਜਿਹੜੇ ਆ ਕਾਇਮ ਕਰ ਲਓ। ਸਭ ਮਾਵਾਂ ਭੈਣਾਂ ਧੀਆਂ ਜਾਣੇ, ਕਹਿੰਦੇ ਆਹ ਰਿਸ਼ਤੇ ਕਬੂਲ ਕਰਕੇ ਇਹ ਤਰੀਕੇ ਨਾਲ ਦੇਖਣਾ ਸ਼ੁਰੂ ਕਰ ਦਿਓ, ਗਲਤ ਨਿਗਾਹ ਨਾਲ ਨਹੀਂ ਦੇਖਣਾ। ਉਹ ਆਪਾਂ ਹੁਣ ਸਮਝਦੇ ਹੀ ਹਾਂ ਸੰਸਾਰ ਦੇ ਵਿੱਚ ਆਪਾਂ ਸੰਸਾਰੀ ਜੀਵ ਹਾਂ। ਤੇ ਪਰ ਧਨ, ਪਰ ਧਨ ਦਾ ਪਰਾਇਆ ਧਨ, ਕਿਸੇ ਦਾ ਹੱਕ ਨਹੀਂ ਖਾਣਾ। ਜਿਹੜੇ ਜੀਵ ਅਭਿਆਸ ਕਰਦੇ ਨੇ, ਗੁਰ ਦੀ ਸ਼ਰਨ ਵਿੱਚ ਚਲੇ ਗਏ ਆ, ਗੁਰ ਪਿਆਰੀ ਸਾਧ ਸੰਗਤ ਜੀ ਉਹ ਸਾਡੀ ਓਨਾ ਚਿਰ ਤੱਕ ਹਾਮੀ ਨਹੀਂ ਭਰੇਗਾ ਜਿੰਨਾ ਚਿਰ ਤੱਕ ਆਪਾਂ ਕਿਸੇ ਦਾ ਹੱਕ ਖਾਂਦੇ। ਜੇ ਆਪਾਂ ਕਿਸੇ ਦਾ ਹੱਕ ਖਾਂਦੇ ਹਾਂ, ਗੁਰ ਸਾਡੀ ਹਾਮੀ ਨਹੀਂ ਭਰੇਗਾ। ਆਪਾਂ ਸ਼ਬਦ ਪੜ੍ਹਦੇ ਹਾਂ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਗੁਰ ਤੇ ਪੀਰ ਇੱਕੋ ਹੀ ਚੀਜ਼ ਹੀ ਹੈ। ਗੁਰ ਸਾਡੀ ਹਾਮੀ ਤਾਂ ਹੀ ਭਰੇਗਾ ਜੇ ਤੁਸੀਂ ਮੁਰਦਾਰ ਨਹੀਂ ਖਾਓਗੇ। ਮੁਰਦਾਰ ਭਾਵ ਕਿਸੇ ਦਾ ਹੱਕ ਨਹੀਂ ਖਾਓ। ਜੇ ਹੱਕ ਖਾਂਦੇ ਹੋ ਤੁਹਾਡੀ ਹਾਮੀ ਨਹੀਂ ਭਰੇਗਾ, ਤੁਹਾਡਾ ਭਰਮ ਦਾ ਪਰਦਾ ਪਾਸੇ ਨਹੀਂ ਹੋਣ ਦੇਣਾ ਉਹਨੇ ਕਦੇ ਵੀ।
ਤੇ ਤੀਸਰਾ ਆ ਜਾਂਦਾ ਨਿੰਦਾ, ਸਭ ਤੋਂ ਵੱਡਾ ਭਾਰ, ਜਿਹਨੂੰ ਬਾਣੀ ਕਹਿੰਦੀ ਸਭ ਤੋਂ ਵੱਡਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਅਸੰਖ ਨਿੰਦਕ ਸਿਰ ਕਰੈ ਭਾਰ। ਇਹ ਭਾਰ ਹੈ ਸਭ ਤੋਂ ਵੱਡਾ, ਇਹ ਸਾਨੂੰ ਉੱਠਣ ਨਹੀਂ ਦੇਗਾ ਗੁਰਮਤਿ ਦੇ ਵਿੱਚ ਕਦੇ ਵੀ। ਮਨਮੁਖ ਅੰਧੇ ਸੁਧ ਨਾ ਕਾਈ, ਆਤਮ ਘਾਤੀ ਹੈ ਜਗਤ ਕਸਾਈ, ਨਿੰਦਾ ਕਰ ਕਰ ਬਹੁ ਭਾਰ ਉਠਾਵੇ, ਬਿਨ ਮਜੂਰੀ ਭਾਰ ਪਹੁੰਚਾਵਣਿਆ। ਬਾਣਾ ਕਹਿੰਦੇ ਆ ਵੀ ਬਿਨਾਂ ਪੈਸਿਆਂ ਤੋਂ ਭਾਰ ਚੁੱਕੀ ਜਾਣਾ, ਉਹਨੂੰ ਕਹਿੰਦੇ ਨਿੰਦਾ। ਨਿੰਦਾ ਦਾ ਮਤਲਬ ਕੀ ਹੁੰਦਾ ਕਿ ਕੋਈ ਫੁੱਲ ਆ ਉਹਨੂੰ ਕੰਡਾ ਕਹੀ ਜਾਣਾ, ਭੇਤ ਨਹੀਂ ਆ, ਪਤਾ ਨਹੀਂ ਉਹਦੇ ਬਾਰੇ, ਜਾਣਕਾਰੀ ਨਹੀਂ ਆ, ਪਰ ਫਿਰ ਵੀ ਉਹਨੂੰ ਮਾੜਾ ਕਹੀ ਜਾਣਾ। ਜਦੋਂ ਤੈਨੂੰ ਗਿਆਨ ਹੀ ਨਹੀਂ ਉਸ ਚੀਜ਼ ਦਾ, ਤੈਨੂੰ ਪਤਾ ਹੀ ਨਹੀਂ ਉਹ ਚੰਗਾ ਹੈ ਕਿ ਮਾੜਾ, ਤੂੰ ਫਿਰ ਕਿਉਂ ਉਹਨੂੰ ਗਲਤ ਬੋਲੀ ਜਾ ਰਿਹਾ? ਹਾਂ, ਕਿਸੇ ਕੰਡੇ ਨੂੰ ਕੰਡਾ ਕਹਿ ਤਾਂ ਨਿੰਦਿਆ ਨਹੀਂ ਹੈ, ਪਰ ਕਿਸੇ ਫੁੱਲ ਨੂੰ, ਕਿਸੇ ਚੰਗੇ ਨੂੰ ਮਾੜਾ ਨਹੀਂ ਕਹਿਣਾ। ਇਸ ਕਰਕੇ ਮਹਾਰਾਜ ਕਹਿੰਦੇ ਆ ਬੋਲਣਾ ਵੀ ਨਿੰਦਾ, ਨਿੰਦਾ ਕਰਨੀ, ਨਿੰਦਾ ਸੁਣਨੀ, ਦੋਨਾਂ ਦਾ ਹੀ ਬੜਾ ਵੱਡਾ ਅਪਰਾਧ ਹੈ। ਮਨ ਕਰਕੇ ਜਿਹੜੇ ਇਹਨਾਂ ਚੀਜ਼ਾਂ ਤੋਂ ਨਹੀਂ ਦੂਰ ਹਟੇ ਪਿਆਰਿਓ, ਉਹ ਕਦੇ ਵੀ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਕਰ ਸਕਦੇ। ਇਹ ਪ੍ਰੈਕਟੀਕਲੀ ਇਹਨੂੰ ਨੋਟ ਕਰਕੇ ਰੱਖ ਲਿਓ। ਹੁਣ ਆਪਾਂ ਆਖਾਂਗੇ ਕਿ ਪਰਹੇਜ਼ ਤਾਂ ਬੜੇ ਹੁੰਦੇ ਆ, ਕੇਸ ਨਹੀਂ ਕਟਾਣੇ, ਆਹ ਨਹੀਂ ਕਰਨੇ, ਮੀਟ ਸ਼ਰਾਬ ਕਈ ਕੁਝ ਹੈ। ਉਹ ਗੁਰੂ ਪਿਆਰੀ ਸਾਹਿਬ ਜੀ ਤਨ ਦੀ ਗੱਲ ਆ, ਕਿਉਂਕਿ ਜਿੰਨਾ ਚਿਰ ਤੱਕ ਆਪਾਂ ਮਨ ਕਰਕੇ ਨਹੀਂ ਮਾਲਕ ਦੇ ਨਾਲ ਜੁੜੇ, ਸਾਡੇ ਤਨ ਦੇ ਪਰਹੇਜ਼ ਰੱਖਣ ਦਾ ਵੀ ਕੋਈ ਫਾਇਦਾ ਨਹੀਂ। ਜਦੋਂ ਆਪਾਂ ਮਨ ਕਰਕੇ ਪਰਹੇਜ਼ ਇਹਨਾਂ ਚੀਜ਼ਾਂ ਦੇ ਮਨ ਕਰਕੇ ਪਰਹੇਜ਼ ਰੱਖ ਕੇ ਸਾਡਾ ਮਨ ਜੁੜ ਗਿਆ ਨਾ, ਜਦੋਂ ਬੀਜ ਪੈ ਗਿਆ ਨਾ, ਬੂਟਾ ਆਪਣੇ ਆਪ ਹੀ ਸਾਡਾ ਉੱਗ ਜਾਣਾ। ਉਹ ਤਨ ਵਾਲੇ ਪਰਹੇਜ਼ ਜਿਹੜੇ ਉਹ ਆਪਣੇ ਆਪ ਹੀ ਸਾਡੇ ਹੋ ਜਾਣੇ ਆ, ਕਿਉਂਕਿ ਉਹ ਵੀ ਸਾਰੇ ਮਨ ਦੇ ਨਾਲ ਜੁੜੇ ਆ। ਹੁਣ ਜਿਹੜੇ ਜੀਵ ਸ਼ਰਾਬ ਵੀ ਛੱਡਣਾ ਚਾਹੁੰਦੇ ਉਹਨਾਂ ਦਾ ਵੀ ਇਹੋ ਹੀ ਆ ਨਾ, ਮਨ ਨਹੀਂ ਮੰਨਦਾ। ਸਰੀਰਕ ਤੌਰ ਤੇ ਜ਼ੋਰ ਲਾਉਂਦੇ ਪਰ ਮਨ ਨਹੀਂ ਮੰਨਦਾ ਉਹਨਾਂ ਦਾ। ਜਿਹਨਾਂ ਦੇ ਮਨ ਆਪਣੇ ਨੂੰ ਭਗਤੀ ਵਾਲੇ ਪਾਸੇ ਲਾ ਲਿਆ, ਉਹਨਾਂ ਦੇ ਮਨ ਫਿਰ ਅੜੀ ਨਹੀਂ ਕਰਦੇ। ਹੁਣ ਇੱਥੇ ਗੱਲ ਤੇ ਇਹ ਵੀ ਇਹਨੂੰ ਵੀ ਸਮਝਣਾ ਹੈ ਆਪਾਂ ਵੀ ਮਨ ਅੜੀ ਨਹੀਂ ਕਰਦਾ, ਉਹ ਪੰਜ ਸਾਡੇ ਕੋਲੋਂ ਕਰਾਉਂਦੇ ਆ, ਪਰ ਉੱਥੇ ਇਹ ਹੈ ਕਿ ਜਦੋਂ ਮਨ ਜੁੜ ਜਾਂਦਾ ਸਾਡਾ ਮਾਲਕ ਦੇ ਨਾਲ। ਇਸ ਕਰਕੇ ਆਪਾਂ ਇਸ ਚੀਜ਼ ਨੂੰ ਸਮਝਣਾ, ਆਪਾਂ ਪਹਿਲਾਂ ਮਨ ਵਾਸਤੇ ਪਰਹੇਜ਼ ਕਰਕੇ ਆਪਣੇ ਮਨ ਨੂੰ ਜੋੜਨਾ। ਮਹਾਰਾਜ ਕਹਿੰਦੇ ਆ ਰਹਿਤ ਅਵਰ ਕਾ ਛਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋ ਗੰਢ ਲਾਵਤ। ਪਹਿਲਾਂ ਮਨ ਦੀ ਪ੍ਰੀਤ ਪਾਉਣੀ ਆ, ਤਨ ਦੀ ਪ੍ਰੀਤ ਬਾਅਦ ਚ ਪੈਂਦੀ। ਜੇ ਤਨ ਦੀ ਪ੍ਰੀਤ ਪੈ ਗਈ, ਮਨ ਦੀ ਪ੍ਰੀਤ ਨਹੀਂ ਪਈ, ਬਾਣੀ ਉਹਨੂੰ ਪਖੰਡ ਕਹਿੰਦੀ ਹੈ। ਮਹਾਰਾਜ ਕਹਿੰਦੇ ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰਿਆ, ਮਨੋਂ ਕਸੂਦਾ ਕਾਲੀਆਂ ਬਾਹਰ ਚਿੱਟਵੀਆਂ। ਵੀ ਮਨ ਤੇ ਕਾਲੇ ਆ, ਬਾਹਰੋਂ ਚਿੱਟੇ ਹੋਏ ਫਿਰਦੇ ਹੋ। ਫਰੀਦਾ ਕਾਲੇ ਮੈਂਡੇ ਕੱਪੜਾ ਕਾਲਾ ਮੈਂਡਾ ਵੇਸ, ਗੁਣ ਹੀ ਭਰਿਆ ਮੈਂ ਫਿਰਾਂ ਲੋਕ ਕਹੈ ਦਰਵੇਸ਼। ਉਹਨੂੰ ਬਾਣੀ ਨਹੀਂ ਮੰਨਦੀ, ਉਹਨੂੰ ਵਿਖਾਵਾ ਕਹਿੰਦੀ ਆ। ਬਾਹਰ ਭੇਖ ਅੰਤਰ ਮਲ ਮਾਇਆ, ਛਪਛ ਨਾਹੀ ਕਛ ਕਰੇ ਛਪਾਇਆ। ਬਾਹਰ ਗਿਆਨ ਧਿਆਨ ਇਸ਼ਨਾਨ, ਅੰਤਰ ਵਿਆਪੇ ਲੋਭ ਸੁਆਨ। ਅੰਤਰ ਅਗਨ ਬਾਹਰ ਤਨ ਸੁਆ, ਗਲ ਪਾਥਰ ਕੈਸੇ ਤਰੇ ਥਾ। ਪਰ ਆਪਾਂ ਫਿਰ ਆਖਾਂਗੇ ਵੀ ਇੱਕ ਉਹ ਵੀ ਪਰਹੇਜ਼ ਹੁੰਦਾ ਹੈ ਹੰਕਾਰ। ਹੁਣ ਕੁਝ ਐਸੀਆਂ ਚੀਜ਼ਾਂ ਨੇ ਪਿਆਰਿਓ ਜਿਹੜੀਆਂ ਆਪਾਂ ਦੂਰ ਨਹੀਂ ਕਰ ਸਕਦੇ, ਜਿਵੇਂ ਹਉਮੈ ਹੈ। ਉਹਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਇਹ ਤੇ ਕੋਸ਼ਿਸ਼ ਕਰਨੀ ਹੈ ਜਿਹੜੇ ਅਭਿਆਸੀ ਜੀਵ ਉਹ ਨਿਮਾਣੇ ਨਿਤਾਣੇ ਹੋ ਕੇ ਰਹਿਣ। ਪਰ ਉਹਦੇ ਵਿੱਚ ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਮਹਾਰਾਜ ਦਾ ਬਾਣੀ ਸ਼ਬਦ ਹੁੰਦਾ ਸਤਿਗੁਰ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਵਿਕਾਰ ਤੇ ਹਟੇ। ਜਦੋਂ ਆਪਾਂ ਗੁਰ ਦੀ ਸ਼ਰਨ 'ਚ ਜਾ ਕੇ ਅਭਿਆਸ ਕਰਾਂਗੇ ਨਾ, ਕੁਝ ਬੰਧਨ ਸਾਡੇ ਸਤਿਗੁਰ ਆਪ ਹੀ ਕੱਟ ਦਿੰਦਾ ਹੈ, ਆਪਣੇ ਆਪ ਸਾਡਾ ਮਨ ਵਿਕਾਰਾਂ ਤੋਂ ਹਟ ਜਾਂਦਾ ਹੈ। ਪਰ ਆਹ ਜਿਹੜੇ ਪਰਹੇਜ਼ ਆ ਇਹ ਆਪਾਂ ਖੁਦ ਆਪ ਲੈ ਕੇ ਚੱਲਣਾ ਹੁੰਦਾ ਹੈ।
ਇਹਦੇ ਵਿੱਚ ਜੇ ਆਪਾਂ ਇਹ ਕੰਮ ਕਰਾਂਗੇ ਤਾਂ ਬਾਣੀ ਕਹਿੰਦੀ ਹੈ ਗੁਰ ਪੀਰ ਵੀ ਸਾਡੀ ਹਾਮੀ ਨਹੀਂ ਭਰੇਗਾ ਉੱਥੇ, ਉਹ ਵੀ ਸਾਡੀ ਸਹਾਇਤਾ ਨਹੀਂ ਕਰੇਗਾ। ਇਸ ਕਰਕੇ ਖਾਸ ਕਰ ਪਰਾਇਆ ਹੱਕ, ਪਰਾਇਆ ਤਨ ਤੇ ਪਰਾਈ ਨਿੰਦਿਆ, ਇਹ ਤਿੰਨ ਚੀਜ਼ਾਂ ਆਪਾਂ ਪੱਲੇ ਬੰਨ੍ਹ ਕੇ ਰੱਖਣੀ, ਇਹਨਾਂ ਚੋਂ ਆਪਾਂ ਪਰਹੇਜ਼ ਰੱਖਣਾ ਹੁੰਦਾ ਹਮੇਸ਼ਾ। ਖਾਸ ਕਰ ਜਿਹੜੇ ਗੁਰ ਦੀ ਕਮਾਈ ਕਰਦੇ ਆ ਅਭਿਆਸੀ ਜੀਵ ਨੇ, ਜਿਹੜੇ ਆਪਣੇ ਤੌਰ ਤੇ ਚੱਲੀ ਜਾਂਦੇ ਆ, ਕੋਈ ਜੀਵ ਕਹਿ ਦਿੰਦੇ ਲੈ ਬਾਣੀ ਵੀ ਪੜ੍ਹਦੇ ਆ, ਨਿੰਦਿਆ ਵੀ ਕਰੀ ਜਾਂਦੀ, ਕਿਹੜਾ ਕੋਈ ਫਰਕ ਪੈ ਰਿਹਾ। ਹਾਂ, ਫਰਕ ਕਿੱਥੇ ਪਏਗਾ? ਜਦੋਂ ਤੁਸੀਂ ਪਰਮਾਤਮਾ ਨੂੰ ਮਿਲਣ ਵਾਲੇ ਪਾਸੇ ਜਾਓਗੇ। ਇੱਦਾਂ ਕੋਈ ਫਰਕ ਨਹੀਂ ਪੈਣਾ। ਨਿੰਦਿਆ ਵੀ ਕਰੀ ਜਾਓ, ਗੁਰਦੁਆਰੇ ਮੱਥਾ ਵੀ ਟੇਕੀ ਜਾਓ, ਸਭ ਕੁਝ ਕਰੀ ਜਾਓ, ਹੱਕ ਵੀ ਖਾਈ ਜਾਓ, ਸੋਹਣੇ ਕੱਪੜੇ ਪਾ ਕੇ ਗੁਰੂ ਘਰ ਵੀ ਜਾਈ ਜਾਓ, ਕੋਈ ਫਰਕ ਨਹੀਂ ਪੈਣਾ ਉੱਥੇ, ਜੋ ਮਰਜ਼ੀ ਕਰੀ ਜਾਓ ਉੱਥੇ। ਪਰ ਜਿੱਦਣ ਤੁਹਾਡੇ ਮਨ 'ਚ ਜਾਗਰਤੀ ਆ ਗਈ ਨਾ ਕਿ ਮੈਂ ਪਰਮਾਤਮਾ ਨੂੰ ਮਿਲਣਾ ਹੈ, ਉੱਦਣ ਪਿਆਰੀ ਸਾਧ ਸੰਗਤ ਜੀ ਉਹ ਤੁਹਾਡੇ ਕੀਤੇ ਹੋਏ ਸਾਰੇ ਜਿਹੜੇ ਗਲਤ ਕੰਮ ਨੇ ਤੁਹਾਡੇ ਅੱਗੇ ਆ ਜਾਣੇ ਆ। ਉਹਨਾਂ ਫਿਰ ਕੰਮਾਂ ਨੇ ਤੁਹਾਨੂੰ ਰੋਕਣਾ, ਕਹਿਣਾ ਪਹਿਲਾਂ ਇਹਨਾਂ ਚੀਜ਼ਾਂ ਤੋਂ ਖਹਿੜਾ ਛਡਾ ਤੇ ਫਿਰ ਮਾਲਕ ਨੂੰ ਮਿਲ ਸਕਦਾ। ਇਹ ਰੁਕਾਵਟ ਆਉਂਦੀ ਹੈ ਜਦੋਂ ਆਪਾਂ ਪਰਮਾਤਮਾ ਨੂੰ ਮਿਲਣ ਵਾਲੇ ਰਸਤੇ ਉੱਤੇ ਤੁਰਦੇ ਹਾਂ। ਉੱਥੇ ਜਾ ਕੇ ਸਾਡੀਆਂ ਇਹ ਜਿਹੜੇ ਬੰਧਨ ਨੇ ਨਾ, ਉੱਥੇ ਜਾ ਕੇ ਸਾਡੇ ਵਾਸਤੇ ਅੜੀ ਕਰਦੇ ਆ। ਉੱਥੇ ਸਾਨੂੰ ਇਹਨਾਂ ਚੀਜ਼ਾਂ ਤੋਂ ਪਿਆਰੇ ਉੱਪਰ ਉੱਠਣਾ ਪੈਂਦਾ ਹੈ, ਛੱਡਣਾ ਪੈਂਦਾ, ਫਿਰ ਹੀ ਆਪਾਂ ਉੱਥੋਂ ਤੱਕ ਪਹੁੰਚ ਸਕਦੇ ਹਾਂ। ਇਸ ਕਰਕੇ ਬਹੁਤੀ ਵੀਡੀਓ ਆਪਾਂ ਲੰਬੀ ਨਾ ਕਰੀਏ, ਬਸ ਇਹ ਚੀਜ਼ਾਂ ਦੀ ਕੋਸ਼ਿਸ਼ ਕਰਨੀ ਹੈ। ਜਿਨ੍ਹਾਂ ਨੇ ਹੋਰ ਇਹਨੂੰ ਕੋਈ ਸਮਝਣਾ ਹੋਊਗਾ, ਆਪਾਂ ਨੰਬਰ ਦਿੱਤੇ ਆ ਡਿਸਕ੍ਰਿਪਸ਼ਨ ਦੇ ਵਿੱਚ, ਕਿਹੜੇ ਰਸਤੇ ਦੀ ਆਪਾਂ ਗੱਲ ਕਰਦੇ ਪਏ ਹਾਂ, ਕਿਹੜੇ ਮਾਰਗ ਦੀ ਗੱਲ ਕਰਦੇ ਪਏ ਹਾਂ, ਉਹਦੇ ਬਾਰੇ ਵੀ ਆਪਾਂ ਜਾਣਕਾਰੀ ਲੈ ਸਕਦੇ ਹਾਂ। ਪਰ ਇਹੀ ਪਰਹੇਜ਼ ਆ ਪਿਆਰਿਓ, ਆਪਾਂ ਅੱਜ ਇਹੀ ਟੌਪਿਕ ਰੱਖਿਆ ਵੀ ਕਿੰਨਾ ਚੀਜ਼ਾਂ ਤੋਂ ਆਪਾਂ ਪਰੇ ਹੋ ਕੇ ਰਹਿਣਾ। ਭੁੱਲ ਕੇ ਵੀ ਮਹਾਰਾਜ ਕਹਿੰਦੇ ਗਲਤੀਆਂ ਨਹੀਂ ਕਰਨੀਆਂ। ਦਸਮ ਗ੍ਰੰਥ ਦੇ ਵਿੱਚ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਭੁੱਲ ਕੇ ਵੀ ਨਹੀਂ ਜਾਣਾ ਇਹਨਾਂ ਇਹਨਾਂ ਮਾਰਗ ਦੇ ਉੱਤੇ, ਇਹ ਰਸਤਾ ਹੀ ਬੰਦ ਕਰ ਦਿਓ, ਛੱਡ ਹੀ ਦਿਓ ਇਸ ਮਾਰਗ ਨੂੰ ਹੁਣ। ਇਸ ਕਰਕੇ ਇਹ ਕੋਸ਼ਿਸ਼ ਕਰਕੇ ਫਿਰ ਆਪਾਂ ਪਿਆਰ ਦੇ ਨਾਲ ਤੇ ਵਿਸ਼ਵਾਸ ਦੇ ਨਾਲ ਬਾਕੀ ਦੁੱਖ ਸੁੱਖ ਨੂੰ ਸਮ ਕਰਕੇ ਚੱਲਣਾ ਹੈ, ਮਾਣ ਅਪਮਾਨ ਨੂੰ ਸਮ ਕਰਕੇ ਚੱਲਣਾ ਹੈ, ਉਹ ਜੀ ਉਹ ਆਪਾਂ ਹਮੇਸ਼ਾ ਰਹਿ ਕੇ ਚੱਲਣਾ ਹੈ। ਦੁੱਖ ਸੁੱਖ ਵੀ ਆਉਂਦੇ ਰਹਿਣਗੇ ਜੀਵਨ 'ਚ, ਸਭ ਕੁਝ ਚੱਲਦਾ ਜਾਣਾ, ਬਸ ਆਪਾਂ ਹਰ ਇੱਕ ਚੀਜ਼ ਨੂੰ ਸਮ ਕਰਕੇ ਜਿਹੜਾ ਉਹ ਅਭਿਆਸ ਕਰਕੇ ਚੱਲਦੇ ਰਹਿਣਾ ਹੈ। ਤੇ ਮਾਲਕ ਫਿਰ ਆਪਣੇ ਆਪ ਹੀ ਸਾਨੂੰ ਤੱਤੀ ਵਾ ਨਹੀਂ ਲੱਗਣ ਦਿੰਦਾ। ਜਦੋਂ ਆਪਾਂ ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸ਼ਰਨਾਈ, ਉਹ ਤੇ ਫਿਰ ਆਪਾਂ ਪੜ੍ਹਦੇ ਹੀ ਹਾਂ। ਇਸ ਕਰਕੇ ਇਹ ਪਰਹੇਜ਼ ਰੱਖ ਕੇ ਆਪਾਂ ਅਭਿਆਸ ਕਰੀਏ, ਮਾਲਕ ਕਿਰਪਾ ਕਰੇ ਸਾਡੇ ਉੱਤੇ, ਤੇ ਜਦੋਂ ਆਪਾਂ ਫਿਰ ਚੱਲਾਂਗੇ ਫਿਰ ਸਾਨੂੰ ਪ੍ਰਾਪਤੀ ਹੁੰਦੀ ਹੈ। ਬਾਕੀ ਵਿਸ਼ਵਾਸ ਦੀ ਖੇਡ ਹੈ ਸਾਰੀ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।